ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, 8 ਵੱਜ ਗਏ, ਬੱਚੇ ਹਜੇ ਪਏ ਨੇ ਸੁੱਤੇ, ਮੈਂ ਹਜੇ ਉਠਾਏ ਨਹੀਂ ਹੈਗੇ, ਸੁੱਤੇ ਪਏ ਨੇ। ਤੇ ਮੈਂ ਆਪਣਾ ਨਹਾ ਧੋ ਲਈ ਸੀਗੀ ਤੇ ਮੈਂ ਚਲਾ ਲਈ ਮਸ਼ੀਨ। ਮੈਂ ਕਿਹਾ ਚਲੋ ਪਹਿਲਾਂ ਮਸ਼ੀਨ ਚਲਾ ਦਿੰਦੇ ਹਾਂ ਸਵੇਰੇ ਸਵੇਰੇ ਉੱਠ ਕੇ। ਆਪਣੇ ਲੱਗ ਗਏ ਸੀਗੇ ਕੱਪੜੇ ਧੋਣ। ਤੇ ਫੋਗ ਦੇਖੋ ਪਈ ਹੋਈ ਆ, ਤੇ ਠੰਡ ਬਹੁਤ ਜ਼ਿਆਦਾ ਏ। ਠੰਡ ਤਾਂ ਜੀ ਹੋਊਗੀ ਆਹ ਦਿਨਾਂ ਦੇ ਵਿੱਚ। ਤੇ ਬੱਚਿਆਂ ਨੂੰ ਮੈਂ ਉਠਾਇਆ ਨਹੀਂ ਸੀਗਾ, ਮੈਂ ਕਿਹਾ ਚਲੋ ਵੀ ਪਹਿਲਾਂ ਮੈਂ ਆਪਣਾ ਨਹਾ ਧੋ ਕੇ ਕੱਪੜੇ ਹੈ ਨਾ ਪਾ ਦਿੰਦੀ ਹਾਂ ਮਸ਼ੀਨ ਦੇ ਵਿੱਚ। ਤੇ ਇੱਥੇ ਆਪਣੀ ਚਾਹ ਵੀ ਰੱਖ ਲਈ ਜੀ ਮੈਂ। ਗੈਸ ਸਿਲੰਡਰ ਮੇਰਾ ਖਤਮ ਹੋਣ ਵਾਲਾ, ਹੌਲੀ ਹੌਲੀ ਚੱਲ ਰਿਹਾ, ਕਦੋਂ ਦਾ ਹੌਲੀ ਹੌਲੀ ਚੱਲਦਾ ਏ। ਤੇ ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਠੰਡ ਤੋਂ ਬਚੇ ਹੋਵੋਗੇ। ਠੰਡ ਬਹੁਤ ਜ਼ਿਆਦਾ ਹੈ ਜੀ। ਮਸ਼ੀਨ ਨੂੰ ਗੇੜਾ ਦੇ ਕੇ ਆਈਏ, ਇੱਕ ਰਾਊਂਡ ਆ ਗਿਆ ਮਸ਼ੀਨ ਨੂੰ, ਮਸ਼ੀਨ ਦਾ ਕੱਪੜਿਆਂ ਨੂੰ। ਇੱਕ ਤਾਂ ਸਵੇਰੇ ਸਵੇਰੇ ਕੰਮ ਕਰਾਂ, ਜੇ ਤਾਂ ਸਵੇਰੇ ਸਵੇਰੇ ਕਰ ਲਓ ਕਰ ਲਓ। ਫਿਰ ਮੈਂ ਅੱਜ ਪਹਿਲਾਂ ਮੈਂ ਨਹਾ ਕੇ ਆਪਣਾ ਮਸ਼ੀਨ ਚਲਾਈ ਆ। ਮੈਂ ਕਿਹਾ ਵੀ ਫਿਰ ਜੇ ਅਸੀਂ ਜਾਣਾ ਹੋਇਆ ਅੱਜ ਜਾਂ ਕੱਲ੍ਹ ਨੂੰ ਪੇਕਿਆਂ ਨੂੰ ਨਾ, ਕੱਪੜਿਆਂ ਦਾ ਕੰਮ ਨਿਬੇੜ ਦਈਏ ਹੈ ਨਾ ਧੋ ਕੇ। ਫਿਰ ਮੈਨੂੰ ਕੱਪੜੇ ਰੱਖ ਕੇ ਧੋਣੇ ਰੱਖ ਕੇ ਜਾਣੇ ਵਧੀਆ ਨਹੀਂ ਲੱਗਦੇ ਹੈਗੇ। ਫਿਰ ਇਹ ਹੁੰਦਾ ਵੀ ਆਪਣਾ ਕੰਮ ਸਾਰਾ ਨਿਬੜ ਜਾਵੇ ਹੈ ਨਾ ਕੱਪੜਿਆਂ ਦਾ ਜੋ ਵੀ ਹੈਗਾ ਏ। ਤੇ ਹੱਥ ਠਰੇ ਪਏ ਨੇ, ਸਿਰ ਨੂੰ ਹਵਾ ਬਹੁਤ ਲੱਗਦੀ ਆ। ਫਿਰ ਮੈਂ ਕੈਪ ਲੈ ਲਈ ਆਪਣੀ, ਮੈਂ ਕਿਹਾ ਵੀ ਸਿਰ ਨੂੰ ਹੁਣ ਇੰਨੀ ਝੱਲ ਨਹੀਂ ਹੁੰਦੀ, ਮੇਰਾ ਸਿਰ ਦਰਦ ਕਰਨ ਲੱਗ ਜਾਂਦਾ। ਤੇ ਬੱਚਿਆਂ ਨੂੰ ਹਜੇ ਮੈਂ ਉਠਾਇਆ ਨਹੀਂ ਹੈਗਾ, ਹੁਣ ਚਾਹ ਬਣੂਗੀ ਫਿਰ ਮੈਂ ਉਦੋਂ ਹੀ ਉਠਾਉਂਗੀ। ਤੇ ਫਿਰ ਉਸ ਤੋਂ ਬਾਅਦ ਉਹ ਵੀ ਆਪਣਾ ਨਹਾ ਨੂਹ ਲੈਣਗੇ। ਵੈਸੇ ਮੈਂ ਅੱਜ ਸਿਰ ਨਲਾਉਣੇ ਨੇ, ਜਦ ਦੇਖੂੰਗੀ ਰਾਤ ਨੂੰ ਨਲਾ ਕੇ ਪਾਉਂਗੀ ਸਿਰ ਉਹਨਾਂ ਨੂੰ। ਹੁਣ ਨਹੀਂ, ਦਿਨ 'ਚ ਤਾਂ ਫਿਰ ਉਹਨਾਂ ਨੇ ਖੇਡੀ ਜਾਣਾ, ਕਿਉਂਕਿ ਉਹ ਬਿਮਾਰ ਹੋ ਜਾਂਦੇ ਨੇ ਬਹੁਤ ਛੇਤੀ, ਉਹਨਾਂ ਨੂੰ ਹਵਾ ਲੱਗ ਜਾਂਦੀ ਆ, ਹਵਾ ਤੋਂ ਬਹੁਤ ਐਲਰਜੀ ਹੈ। ਸਹਿਜ ਤਾਂ ਬਹੁਤ ਜ਼ਿਆਦਾ, ਉਹ ਤਾਂ ਛਿੱਕਾਂ ਨਹੀਂ ਹਟਦੀਆਂ, ਫਿਰ ਬਹੁਤ ਜ਼ਿਆਦਾ ਲੱਗ ਜਾਂਦੀਆਂ ਨੇ। ਬਸ ਜੀ ਹੁਣ ਚਾਹ ਪੀਵਾਂਗੇ। ਤੁਸੀਂ ਕਰ ਲਏ ਜੀ ਸਾਰੇ ਕੰਮ ਕਾਰ? ਮੇਰੇ ਹਜੇ ਸਾਰੇ ਪਏ ਨੇ, ਕਿਉਂਕਿ ਮੈਂ ਉੱਠੀ 7, 7:15 ਵਜੇ ਉੱਠੀ, ਉੱਠ ਕੇ ਨਹਾ ਕੇ ਫਿਰ ਆਪਣਾ ਪਾਠ ਪੂਜਾ ਕਰਕੇ ਤੇ ਆਪਾਂ ਆਪਣਾ ਉਹਦੇ 'ਚ ਕੱਪੜੇ ਪਾ ਕੇ ਮਸ਼ੀਨ 'ਚ, ਤੇ ਹਲੇ ਰੋਟੀ ਵਗੈਰਾ ਲੇਟ ਬਣਾਵਾਂਗੇ ਥੋੜ੍ਹੀ ਜਿਹੀ। ਝਾੜੂ ਪੋਚਾ ਸਾਰਾ ਹਲੇ ਪਿਆ ਕੰਮ, ਕਿਉਂਕਿ ਕੱਪੜਿਆਂ ਦਾ ਆਏ ਆ, ਕੱਪੜੇ ਫਿਰ ਸੁੱਕ ਜਾਣਗੇ ਜੇ ਧੁੱਪ ਨਿਕਲ ਗਈ। ਜੇ ਲੇਟ ਪਾਉਣ ਲੱਗਦੀ ਤੇ ਜਾਨੂੰ ਵਿਹੜੇ 'ਚ ਧੁੱਪ ਚਲੇ ਜਾਂਦੀ ਆ। ਚਲੋ ਜੀ, ਮੈਂ ਚਾਹ ਬਣਾ ਕੇ ਬੱਚਿਆਂ ਨੂੰ ਉਠਾ ਲਵਾਂ, ਫਿਰ ਮਿਲਾਂਗੇ ਜੀ ਤੁਹਾਨੂੰ। ਹਾਂਜੀ, ਇੱਥੇ ਬੱਚਿਆਂ ਨੂੰ ਮੈਂ ਚਾਹ ਪਿਲਾਤੀ ਸੀਗੀ ਤੇ ਆਪਣਾ ਹੋਰ ਵੀ ਕਈ ਕੰਮ ਕਾਰ ਕਰ ਲਏ ਸੀਗੇ ਤੇ ਮੈਂ ਹੁਣ ਲੱਗ ਗਈ ਸੀਗੀ ਇੱਥੇ ਝਾੜੂ ਪੋਚਾ ਲਗਾਉਣ, ਕਿਉਂਕਿ ਬੱਚਿਆਂ ਨੇ ਰਜ਼ਾਈ ਮੈਨੂੰ ਚੱਕਣ ਨਹੀਂ ਸੀ ਦਿੱਤੀ। ਵੈਸੇ ਮੈਂ ਬੈੱਡ ਸ਼ੀਟ ਝਾੜ ਕੇ ਵਿਛਾਤੀ ਸੀਗੀ, ਕਿਉਂਕਿ ਸਹਿਜ ਗਈ ਹੋਈ ਸੀਗੀ ਨਹਾਉਣ। ਉਹ ਕਹਿੰਦੀ, "ਮੰਮਾ ਵੀ ਅਸੀਂ ਰਜ਼ਾਈ ਦੇ ਵਿੱਚ ਵੜ ਜਾਣਾ, ਕਿ ਵੀ ਤੁਸੀਂ ਰਜ਼ਾਈ ਨਾ ਚੱਕਿਓ।" ਤੇ ਰਜ਼ਾਈ ਫਿਰ ਮੈਂ ਚੱਕੀ ਨਹੀਂ ਹੈਗੀ। ਮੈਂ ਕਿਹਾ ਚਲੋ ਵੀ ਆ ਕੇ ਬੱਚੇ ਹੈ ਨਾ ਵੀ ਠੰਡ 'ਚ ਨਹਾ ਕੇ ਆਉਣਗੇ ਤਾਂ ਰਜ਼ਾਈ ਦੇ ਵਿੱਚ ਵੜ ਜਾਣਗੇ। ਹਾਂਜੀ, ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਹੋ ਜੀ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਬਸ ਇੱਥੇ ਆਪਾਂ ਝਾੜੂ ਲਗਾ ਕੇ ਜੀ ਮੇਰੇ ਕੱਪੜੇ ਵਾਸ਼ ਹੋ ਗਏ ਸੀਗੇ ਤੇ ਬਸ ਸੁੱਕਣੇ ਵੀ ਅੱਧੇ ਕੁ ਮੈਂ ਪਾ ਲਏ ਸੀਗੇ। ਬਸ ਥੋੜ੍ਹੇ ਜਿਹੇ ਹੁਣ ਆਪਾਂ ਸੁੱਕਣੇ ਮਤਲਬ ਕਿ ਪਾਉਣੇ ਆ, ਮਸ਼ੀਨ ਦੇ ਵਿੱਚ ਸੁਕਾ ਲਏ ਸੀਗੇ, ਅੱਧੇ ਕੁ ਸੁਕਾਉਣ ਤੋਂ ਰਹਿੰਦੇ ਸੀਗੇ। ਬਸ ਹੁਣ ਆਪਾਂ ਪਾਉਣੇ ਸੀਗੇ ਆਪਣੇ ਸਟੈਂਡ 'ਤੇ ਔਰ ਤਾਰ ਦੇ ਉੱਤੇ। ਮੈਨੂੰ ਇਹ ਸੀਗਾ ਵੀ ਚਲੋ ਹਵਾ ਲੱਗ ਜੂਗੀ, ਨਾਲੇ ਅੱਜ ਜ਼ਿਆਦਾ ਸਾਰੇ ਸਟੈਂਡ 'ਤੇ ਨਹੀਂ ਸੀ ਪਾਏ, ਫਿਰ ਮੈਂ ਥੋੜ੍ਹੇ ਜਿਹੇ ਉਹ ਕਰਤੇ ਸੀਗੇ। ਇਸ ਤੋਂ ਬਾਅਦ ਮੈਂ ਲਾ ਦੂੰਗੀ ਝਾੜੂ ਪੋਚਾ। ਝਾੜੂ ਤਾਂ ਲਗਾ ਲਿਆ, ਇਸ ਤੋਂ ਬਾਅਦ ਪੋਚਾ ਲਗਾ ਦੂੰਗੀ ਤੇ ਪੋਚਾ ਲਗਾਉਂਦੀ ਨੇ ਫਿਰ ਮੈਂ ਵੀਡੀਓ ਬਣਾਈ ਨਹੀਂ ਹੈਗੀ। ਤੇ ਬਾਕੀ ਜੀ ਜ਼ਿਆਦਾ ਤੋਂ ਜ਼ਿਆਦਾ ਪਿਆਰ ਦਿਆ ਕਰੋ, ਜ਼ਿਆਦਾ ਤੋਂ ਜ਼ਿਆਦਾ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਔਰ ਟਾਈਮ ਬਹੁਤ ਘੱਟ ਵਾਚ ਹੋ ਰਿਹਾ, ਜ਼ਿਆਦਾ ਤੋਂ ਜ਼ਿਆਦਾ ਟਾਈਮ ਤੁਸੀਂ ਮਤਲਬ ਕਿ ਵਲੌਗ ਜ਼ਰੂਰ ਦੇਖਿਆ ਕਰੋ, ਫੁੱਲ ਦੇਖਿਆ ਕਰੋ, ਹੈ ਨਾ, ਫੁੱਲ ਵਾਚ ਕਰਿਆ ਕਰੋ ਔਰ ਜ਼ਿਆਦਾ ਸ਼ੇਅਰ ਵੀ ਕਰ ਦਿਆ ਕਰੋ ਜਦੋਂ ਤੁਸੀਂ ਦੇਖਦੇ ਹੁੰਦੇ ਹੋ। ਤੇ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਕਮੈਂਟ ਦੇ ਨਾਲ ਪਤਾ ਲੱਗਦਾ ਰਹਿੰਦਾ ਫਿਰ ਤੁਸੀਂ, ਹੈ ਨਾ, ਕਿਹਨੇ ਕਿਹਨੇ ਵਲੌਗ ਦੇਖਿਆ, ਕਿਹਨੇ ਨਹੀਂ ਦੇਖਿਆ, ਕਿਉਂਕਿ ਜਦੋਂ ਆਪਾਂ ਕਮੈਂਟ ਨਹੀਂ ਕਰਦੇ ਨਾ, ਫਿਰ ਉਹਦੇ 'ਚ ਪਤਾ ਨਹੀਂ ਲੱਗਦਾ ਹੈਗਾ। ਹਾਂਜੀ, ਇੱਕ ਮੇਰੀ ਦੀਦੀ ਨੇ ਮੈਨੂੰ ਪਤਲੇ ਹੋਣ ਵਾਸਤੇ ਕਮੈਂਟ ਕੀਤਾ ਸੀਗਾ, ਕਹਿੰਦੇ ਚਾਹ ਤੇ ਮਿੱਠਾ ਬਿਲਕੁਲ ਬੰਦ ਕਰ ਦਿਓ। ਮਿੱਠਾ ਤਾਂ ਦੇਖੋ ਜੀ ਮੈਂ ਬਹੁਤ ਘੱਟ ਹੁਣ ਖਾਣ ਲੱਗ ਗਈ, ਤੇ ਚਾਹ ਵੀ ਮੈਂ ਗਰਮੀਆਂ ਦੇ ਵਿੱਚ ਤਾਂ ਬਿਲਕੁਲ ਵੀ ਨਹੀਂ ਪੀਂਦੀ, ਸਿਰਫ ਇੱਕ ਟਾਈਮ ਥੋੜ੍ਹੀ ਜਿਹੀ ਪੀਂਦੀ ਹਾਂ, ਤੇ ਸਰਦੀਆਂ ਦੇ ਵਿੱਚ ਮੈਂ ਦੋ ਟਾਈਮ ਪੀਂਦੀ ਹਾਂ। ਪਤਾ ਨਹੀਂ ਕੀ ਚੱਕਰ ਆ, ਮੈਂ ਚਾਹ ਦੀ ਤਾਂ ਇੰਨੀ ਸ਼ੌਕੀਨ ਹੈ ਨਹੀਂ, ਮੈਨੂੰ ਚਾਹ ਚੂਹ ਦਾ ਨਹੀਂ ਹੈਗਾ ਇੰਨਾ ਜ਼ਿਆਦਾ। ਹਾਂਜੀ, ਇੱਥੇ ਆਪਾਂ ਹੁਣ ਝਾੜੂ ਪੋਚਾ ਲਗਾ ਲਿਆ ਸੀਗਾ, ਵਿਹੜਾ ਵੀ ਮੈਂ ਵਾਸ਼ ਕਰਤਾ ਸੀਗਾ। ਹੁਣ ਮੈਂ ਲੱਗ ਗਈ ਸੀਗੀ ਕੱਪੜੇ ਸੁੱਕਣੇ ਪਾਉਣ। ਮੈਂ ਕਿਹਾ ਚਲੋ ਵੀ ਕੱਪੜੇ ਸੁੱਕਣੇ ਪਾ ਦਿੰਦੀ ਹਾਂ। ਕੱਪੜੇ ਜ਼ਿਆਦਾ ਹੈ ਤਾਂ ਨਹੀਂ ਸੀਗੇ ਇੰਨੇ ਜ਼ਿਆਦਾ, ਕਿਉਂਕਿ ਮੈਂ ਪੇਕਿਆਂ ਨੂੰ ਜਾਣਾ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਜਿਹੜੇ ਹੈਗੇ ਨੇ ਵੀ ਉਹਨਾਂ ਨੂੰ ਆਪਾਂ ਵਾਸ਼ ਕਰ ਦਿੰਦੇ ਹਾਂ, ਕਿਉਂਕਿ ਫਿਰ ਤੁਹਾਨੂੰ ਪਤਾ ਵੀ ਵਿੱਚ ਮਸ਼ੀਨ 'ਤੇ ਰੱਖ ਕੇ ਜਾਊਂਗੇ ਆਪਾਂ, ਖੋਲ੍ਹ ਕੇ ਵੀ ਜਾਣੇ ਆ, ਫਿਰ ਉਹ ਵੀ ਇੱਕ ਇੱਕ ਸੂਟ ਹੋ ਜਾਣਾ, ਹੈ ਨਾ, ਖੋਲ੍ਹ ਕੇ ਜਾਵਾਂਗੇ ਜਿਹੜੇ। ਤੇ ਅੱਜ ਤਾਂ ਫਿਰ ਮੈਂ ਪੇਕੇ ਗਈ ਨਹੀਂ ਹੈਗੀ, ਮੈਂ ਮਤਲਬ ਕੱਲ੍ਹ ਨੂੰ ਜਾਊਂਗੀ ਹੁਣ। ਕੱਲ੍ਹ ਨੂੰ ਮੇਰੇ ਮਾਸੀ ਜੀ ਦਾ ਬੇਟਾ ਲੈਣ ਆਊਗਾ, ਕਿਉਂਕਿ ਉਹਨਾਂ ਨੇ ਵੀ ਭੋਗ 'ਤੇ ਜਾਣਾ ਫਿਰ, ਤੇ ਨਾਲੇ ਉਹਨਾਂ ਦੇ ਮੈਂ ਚਲੇ ਜਾਊਂਗੀ, ਨਾਲੇ ਫਿਰ ਮੈਨੂੰ ਪੇਕੇ ਛੱਡ ਦੇਣਗੇ, ਕਿਉਂਕਿ ਮੇਰੇ ਪੇਕੇ ਵੀ ਉੱਥੇ ਹੀ ਕੋਲੇ ਹੀ ਨੇ, ਹੈ ਨਾ। ਤੇ ਕਿਉਂਕਿ ਮੇਰੇ ਨਾਨਕੇ ਤੇ ਮੇਰੇ ਪੇਕਿਆਂ ਦਾ ਜਮਾਂ ਕੋਲ ਕੋਲ ਨੇ, ਜ਼ਿਆਦਾ ਦੂਰ ਨਹੀਂ ਹੈਗੇ, ਨਾਲ ਦੇ ਪਿੰਡ ਮੇਰੇ ਨਾਨਕੇ ਨੇ।
ਬਸ ਜੀ, ਇੱਥੇ ਆਪਾਂ ਹੁਣ ਕੱਪੜੇ ਸੁੱਕਣੇ ਪਾਤੇ ਸੀਗੇ ਅਤੇ ਸਹਿਜ ਦੇ ਪਾਪਾ ਅੱਜ ਘਰ ਨਹੀਂ ਸੀਗੇ, ਤਾਂ ਕਰਕੇ ਅੱਜ ਜਲਦੀ ਕੰਮ ਹੋ ਗਏ ਸੀਗੇ, ਕਿਉਂਕਿ ਜਦੋਂ ਘਰ ਹੁੰਦੇ ਨੇ ਫਿਰ ਥੋੜ੍ਹਾ ਜਿਹਾ ਕੰਮ ਲੇਟ ਹੁੰਦੇ ਨੇ, ਕਿਉਂਕਿ ਗੱਡੀ ਖੜ੍ਹੀ ਹੁੰਦੀ ਆ, ਫਿਰ ਗੱਡੀ ਬਾਹਰ ਕੱਢਦੇ ਨੇ, ਜਾਂਦੇ ਨੇ, ਫਿਰ ਉਹਨਾਂ ਦੇ ਜਾਣ ਤੋਂ ਬਾਅਦ ਹੀ ਮੈਂ ਸਾਰੇ ਕੰਮ ਕਰਦੀ ਹਾਂ। ਮੈਨੂੰ ਹੁਣ ਇਹ ਸੀਗਾ ਵੀ ਬੱਚੇ ਸੁੱਤੇ ਪਏ ਸੀਗੇ, ਹੋਰ ਤਾਂ ਕੋਈ ਕੰਮ ਹੈ ਨਹੀਂ ਸੀਗਾ। ਮੈਂ ਕਿਹਾ ਮੈਂ ਫ੍ਰੀ ਹੋ ਗਈ ਸੀਗੀ ਆਪਣਾ, ਮੈਂ ਕਿਹਾ ਚਲੋ ਵੀ ਮੈਂ ਹੁਣ ਆਪਣੇ ਕੰਮੇ ਨਿਬੇੜ ਦਿੰਦੀ ਹਾਂ, ਹੈ ਨਾ, ਸਾਜਰੇ ਸਾਜਰੇ ਅੱਜ। ਅਤੇ ਤਾਂ ਕਰਕੇ ਫਿਰ ਆਪਾਂ ਜਲਦੀ ਜਲਦੀ ਕੰਮ ਲੱਗ ਗਏ ਸੀਗੇ ਨਿਬੇੜਨ। ਅਤੇ ਬਾਕੀ ਜੀ ਇੱਥੇ ਮੈਂ ਹੁਣ ਪਤਾ ਨਹੀਂ ਕੀ ਸੋਚਦੀ ਸੀਗੀ, ਸੋਚਦੀ ਨਹੀਂ ਸੀਗੀ, ਮਤਲਬ ਕਿ ਥੋੜ੍ਹੇ ਜਿਹੇ ਕੱਪੜੇ ਮੇਰੇ ਜਿਹੜੇ ਰਹਿ ਗਏ ਸੀ ਨਾ ਸੁਕਾਉਣ ਤੋਂ, ਉਹਨਾਂ ਨੂੰ ਸੁਕਾ ਰਹੀ ਸੀਗੀ। ਅਤੇ ਬਾਕੀ ਜੀ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਪਲੀਜ਼ ਪਲੀਜ਼ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਆ ਕਰੋ। ਤੁਸੀਂ ਸ਼ੇਅਰ ਨਹੀਂ ਕਰਦੇ ਹੈਗੇ, ਕਿਉਂਕਿ ਸ਼ੇਅਰ ਕਰੋਗੇ ਤੁਸੀਂ ਫਿਰ ਤਾਂ ਹੀ ਹੈ ਨਾ ਮੇਰੇ ਚੈਨਲ ਗਰੋ ਕਰੂਗਾ, ਨਹੀਂ ਤਾਂ ਫਿਰ ਮੁਸ਼ਕਿਲ ਆ। ਪਤਾ ਨਹੀਂ ਕੀ ਗੱਲ ਹੋ ਗਈ, ਮੇਰੇ ਇੰਨੇ ਵਿਊਜ਼ ਆਉਂਦੇ ਸੀਗੇ, ਇੰਨੇ ਵਧੀਆ ਵਿਊਜ਼ ਆਉਂਦੇ ਸੀਗੇ, ਬਿਲਕੁਲ ਹੀ ਆਉਣ ਤੋਂ ਹਟ ਗਏ ਹੁਣ ਤਾਂ, ਹੈ ਨਾ। ਥੋੜ੍ਹੇ ਟਾਈਮ ਤੋਂ ਤਾਂ ਬਿਲਕੁਲ ਹੀ ਆਉਣ ਤੋਂ ਹਟ ਗਏ। ਚਲੋ ਕੋਈ ਗੱਲ ਨਹੀਂ, ਆਪਾਂ ਮਿਹਨਤ ਕਰਦੇ ਜਾਵਾਂਗੇ, ਦੇਖਦੇ ਹਾਂ ਕਿੰਨੇ ਕੁ ਟਾਈਮ ਨਹੀਂ ਆਉਂਦੇ ਹੈਗੇ। ਅਤੇ ਬਾਕੀ ਜੇ ਪਰਮਾਤਮਾ ਨੇ ਚਾਹਿਆ ਤਾਂ ਅੱਗੇ ਜਾਵਾਂਗੇ, ਜੇ ਉਹਨਾਂ ਨੇ ਚਾਹਿਆ ਵੀ ਨਹੀਂ ਜਾਣਾ ਹੈਗਾ ਫਿਰ ਤਾਂ ਦੇਖੋ ਉਹਨਾਂ ਤੋਂ ਬਿਨਾਂ ਤਾਂ ਆਪਾਂ ਫਿਰ ਕੁਛ ਕਰ ਵੀ ਨਹੀਂ ਸਕਦੇ, ਪੱਤਾ ਵੀ ਨਹੀਂ ਹਿਲਾ ਸਕਦੇ ਹੈਗੇ, ਹੈ ਨਾ। ਉਹਨਾਂ ਦੀ ਰਜ਼ਾ ਦੇ ਵਿੱਚ ਫਿਰ ਰਹਿਣਾ ਪੈਣਾ, ਫਿਰ ਆਪਾਂ ਇਹੀ ਹੈ, ਫਿਰ ਆਪਾਂ ਨੂੰ ਚੈਨਲ ਬੰਦ ਕਰਨਾ ਪੈਣਾ, ਹੈ ਨਾ, ਕਿਉਂਕਿ ਆਪਾਂ ਹੁਣ ਆਪਣੀ ਪੂਰੀ ਇੱਕ ਵਾਰ ਬਾਹ ਲਾ ਦੇਣੀ ਆ, ਆਪਾਂ ਪੂਰੀ ਹਿੰਮਤ ਕਰਨੀ ਆ ਆਪਣੀ, ਹੈ ਨਾ। ਅਤੇ ਬਾਕੀ ਬਾਂਹ ਫੜਨਾ ਨਾ ਫੜਨਾ ਉਹ ਪਰਮਾਤਮਾ ਦੇ ਹੱਥ ਦੇ ਵਿੱਚ ਆ, ਅਤੇ ਆਪਾਂ ਤਾਂ ਆਪਣੀ ਪੂਰੀ ਵਾਹ ਲਾ ਦੇਣੀ ਆ ਇੱਕ ਵਾਰ। ਬਸ ਜੀ ਇੱਥੇ ਹੁਣ ਕੱਪੜੇ ਆਪਾਂ ਨੇ ਪਾ ਲਏ ਸੀਗੇ, ਬਸ ਇੰਨੇ ਕੁ ਸੀਗੇ ਅੱਜ। ਵੈਸੇ ਇੱਕ ਸੂਟ ਮੇਰਾ ਦੀਦੀ ਤੋਂ ਸਿਲਾਈ ਕਰਵਾਇਆ ਸੀਗਾ ਮੈਂ, ਉਹ ਮੈਂ ਮਨਪ੍ਰੀਤ ਦੀਦੀ ਤੋਂ ਹੀ ਸਿਲਾਈ ਕਰਵਾ ਲਿਆ ਸੀਗਾ ਅਤੇ ਉਹ ਦੀਦੀ ਨੇ ਹਜੇ ਦੇਣਾ ਸੀਗਾ, ਫਿਰ ਮੈਂ ਉਹ ਲੇਟ ਵਾਸ਼ ਕੀਤਾ ਸੀਗਾ, ਉਹ ਮੈਂ ਹੱਥ ਨਾਲੇ ਵਾਸ਼ ਕਰਤੇ ਸੀਗੇ। ਇੱਥੇ ਜੀ ਆ ਗਈ ਸੀਗੀ ਫਿਰ ਮੈਂ ਆਪਣਾ, ਮੇਰਾ ਝਾੜੂ ਪੋਚੇ ਦਾ ਕੰਮ ਵੀ ਸਾਰੇ ਹੋ ਗਏ ਸੀਗੇ, ਆਪਣਾ ਕੱਪੜਿਆਂ ਦਾ ਵੀ ਨਿਬੇੜਤਾ ਸੀਗਾ। ਇਹ ਕੱਪੜੇ ਜਿਹੜੇ ਮੈਂ ਪਰਸੋਂ ਵਾਸ਼ ਕੀਤੇ ਸੀਗੇ ਉਹ ਸੀਗੇ, ਕਿਉਂਕਿ ਹੁਣ ਤੁਹਾਨੂੰ ਪਤਾ ਦੋ ਦੋ ਦਿਨ ਤਾਂ ਲੱਗ ਜਾਂਦੇ ਨੇ ਸੁੱਕਣ ਨੂੰ, ਇੱਕ ਦਿਨ ਦੇ ਵਿੱਚ ਤਾਂ ਬਿਲਕੁਲ ਵੀ ਨਹੀਂ ਸੁੱਕਦੇ ਹੈਗੇ। ਅਤੇ ਅੱਜ ਫਿਰ ਮੈਂ ਇਹਨਾਂ ਨੂੰ ਤੈਅ ਕਰਨ ਲੱਗ ਗਈ ਸੀਗੀ, ਜਿਹੜੇ ਪ੍ਰੈਸ ਵਾਲੇ ਸੀਗੇ ਉਹਨਾਂ ਨੂੰ ਮੈਂ ਪ੍ਰੈਸ ਲਈ ਰੱਖਣ ਲੱਗ ਗਈ ਸੀਗੀ, ਅਤੇ ਬਾਕੀ ਜਿਹੜੇ ਉਹ ਸਾਈਡ 'ਤੇ ਪਏ ਨੇ ਪ੍ਰੈਸ ਵਾਲੇ ਕੱਪੜੇ, ਉਹ ਮੈਂ ਕੱਲ੍ਹ ਦੇ ਮੈਂ ਚੱਕੇ ਹੀ ਨਹੀਂ ਹੈਗੇ, ਅਤੇ ਅੱਜ ਉਹਨਾਂ ਨੂੰ ਮੈਂ ਆਪਣਾ ਰੱਖੂੰਗੀ ਅਲਮੀਰਾ ਦੇ ਵਿੱਚ। ਅਤੇ ਬਾਕੀ ਜੀ ਆਪਣਾ ਤੁਸੀਂ ਵੀ ਸੁਣਾਇਆ ਕਰੋ ਗੱਲਾਂ ਬਾਤਾਂ, ਤੁਸੀਂ ਵੀ ਕਰਿਆ ਕਰੋ ਗੱਲਾਂ ਬਾਤਾਂ, ਹੈ ਨਾ, ਕਿਉਂਕਿ ਤੁਸੀਂ ਗੱਲਾਂ ਬਾਤਾਂ ਕਰੋਗੇ ਕਮੈਂਟ ਵਿੱਚ ਅਤੇ ਫਿਰ ਮੈਨੂੰ ਵੀ ਥੋੜ੍ਹਾ ਜਿਹਾ ਗੱਲ ਕਰਨੀ ਆਸਾਨ ਹੋ ਜਾਂਦੀ ਆ ਮੈਨੂੰ ਵੀ, ਹੈ ਨਾ। ਜਦੋਂ ਫਿਰ ਮੈਂ ਐਡੀਟਿੰਗ ਕਰਦੀ ਹਾਂ, ਫਿਰ ਤੁਹਾਡੇ ਵਲੋਗਸ ਪੜ੍ਹੂੰਗੀ, ਤੁਸੀਂ ਕੀ ਗੱਲਾਂ ਕਹੀਆਂ, ਹੈ ਨਾ, ਫਿਰ ਮੈਂ ਸਾਰਾ ਵਧੀਆ ਲੱਗਦਾ ਹੈ, ਹੈ ਨਾ। ਜਦੋਂ ਤੁਸੀਂ ਕਰਦੇ ਨਹੀਂ ਹੈਗੇ, ਬਹੁਤ ਘੱਟ ਕਮੈਂਟ ਆਉਂਦੇ ਨੇ, ਹੈ ਨਾ, ਉਹੀ ਥੋੜ੍ਹੇ ਜਿਹੇ ਜਾਣਿਆਂ ਦੇ ਹੀ ਆਉਂਦੇ ਨੇ, ਨਿਊ ਤਾਂ ਕਿਸੇ ਦੇ ਵੀ ਨਹੀਂ ਆਉਂਦੇ ਹੈਗੇ। ਅਤੇ ਕਈ ਤਾਂ ਜੀ ਗੁੱਸਾ ਵੀ ਕਰ ਜਾਂਦੇ ਨੇ, ਉਹ ਕਮੈਂਟ ਕਰਨੇ ਹੀ ਬੰਦ ਕਰ ਦਿੰਦੇ ਨੇ। ਜੇ ਕੋਈ ਮਾੜੀ ਮੋਟੀ ਉਹਨਾਂ ਨੂੰ ਮੈਂ ਕਮੈਂਟ ਦੇ ਵਿੱਚ ਕੋਈ, ਚਲੋ ਮੈਂ ਨੋਰਮਲ ਤਰੀਕੇ ਨਾਲ ਉਹਨਾਂ ਨੂੰ ਜਵਾਬ ਦਿੰਦੀ ਹੁੰਦੀ ਹਾਂ, ਪਰ ਅਗਲਾ ਕਈ ਵਾਰ ਗੁੱਸਾ ਕਰ ਲੈਂਦਾ। ਚਲੋ ਉਹ ਅਗਲੇ ਦੀ ਮਰਜ਼ੀ ਹੈ ਜੀ ਗੁੱਸਾ ਕਰਨਾ, ਜਾਂ ਅਗਲੇ ਨੂੰ ਨੋਰਮਲ ਜਿਹੇ ਤਰੀਕੇ ਨਾਲ, ਹੈ ਨਾ, ਵੀ ਆਪਾਂ ਗੱਲ ਸਮਝਾਉਂਦੇ ਹਾਂ ਤਾਂ ਅਗਲਾ ਉਹ ਚੀਜ਼ ਦਾ ਵੀ ਗੁੱਸਾ ਕਰਕੇ ਕਮੈਂਟ ਕਰਨੇ ਬੰਦ ਕਰ ਦਿੰਦਾ। ਚਲੋ ਜੀ ਕੋਈ ਗੱਲ ਨਹੀਂ, ਉਹ ਕੋਈ ਚੱਕਰ ਨਹੀਂ ਹੈਗਾ।
ਆਪਾਂ ਤਾਂ ਜੀ ਆਪਣੀ ਮਿਹਨਤ ਕਰਦੇ ਜਾਣਾ, ਮਿਹਨਤ ਦਾ ਫਲ ਮਿਲਣਾ ਹੋਊ ਮਿਲ ਜੂਗਾ, ਨਹੀਂ ਮਿਲਣਾ ਹੋਊਗਾ ਤਾਂ ਕੀ ਕਰ ਸਕਦੇ ਹਾਂ, ਹੈ ਨਾ। ਅਤੇ ਬਾਕੀ ਜੀ ਸਾਰੀ ਬਸ ਹੁਣ ਪਿਆਰ ਸਤਿਕਾਰ ਬਣਾ ਕੇ ਰੱਖੋ ਅਤੇ ਫਤਿਹਗੜ੍ਹ ਸਾਹਿਬ ਜ਼ਰੂਰ ਜਾਓ, ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਜ਼ਰੂਰ ਦੱਸੋ, ਚਮਕੌਰ ਸਾਹਿਬ ਜ਼ਰੂਰ ਜਾਓ ਆਪਣੇ ਬੱਚਿਆਂ ਨੂੰ। ਆਹ ਦੇਖੋ ਜੀ, ਹੁਣ ਸਹਿਜ ਨੂੰ ਹਵਾ ਲੱਗ ਚੁੱਕੀ ਹੈ, ਇਹ ਆਈ ਸੀਗੀ ਬਾਹਰੋਂ, ਹੁਣ ਛਿੱਕਾਂ 'ਤੇ ਛਿੱਕਾਂ ਮਾਰ ਰਹੀ ਹੈ, ਦੇ ਛਿੱਕ 'ਤੇ ਛਿੱਕ। ਹੁਣ ਇਹਨੂੰ ਪਤਾ ਨਹੀਂ ਕਿੰਨਾ ਕੁ ਟਾਈਮ ਹੁਣ ਇਹਦਾ ਇਹੀ ਕੁਛ ਰਹਿਣਾ। ਅਤੇ ਇਹਨਾਂ ਨੂੰ ਮੈਂ ਇੰਨਾ ਸਮਝਾਉਂਦੀ ਹੁੰਦੀ ਹਾਂ ਵੀ ਭਾਈ ਬਾਹਰ ਨਾ ਨਿਕਲਿਆ ਕਰੋ। ਦੇਖੋ ਹੁਣ ਵੱਜਣਗੀਆਂ ਇਹਦੀਆਂ ਛਿੱਕਾਂ ਅਤੇ ਮਰਨੇ ਵਾਲੀ ਹੋ ਜਾਂਦੀ ਹੈ ਛਿੱਕਾਂ ਮਾਰ ਮਾਰ ਕੇ, ਇਹ ਨਾ ਇੰਨਾ ਦਮ ਟੁੱਟ ਜਾਂਦਾ। ਫਿਰ ਛਿੱਕਾਂ ਇੱਕ ਨਹੀਂ ਆਉਂਦੀ ਹੈਗੀ, ਫਿਰ ਤਾਂ ਇਹਨੂੰ ਇੰਨੀਆਂ ਜ਼ਿਆਦਾ ਆਉਂਦੀਆਂ ਨੇ, ਇੰਨੀਆਂ ਜ਼ਿਆਦਾ ਆਉਂਦੀਆਂ ਨੇ ਨਾ, ਇਹਦਾ ਬੁਰਾ ਹਾਲ ਹੋ ਜਾਂਦਾ ਏ। ਅਤੇ ਇਹਨੂੰ ਅਸੀਂ ਮੈਡੀਸਿਨ ਵੀ ਦਵਾਈ ਸੀਗੀ, ਇਹਨੇ ਲਈ ਨਹੀਂ ਹੈਗੀ, ਕਹਿੰਦੀ ਮੰਮਾ ਵਧੀਆ ਨਹੀਂ ਹੈਗੀ।
ਬੇਲਪੂਰੀ ਬਣਾਉਣ। ਬੇਲਪੂਰੀ ਨੂੰ ਵੈਸੇ ਮੇਰੇ ਕੋਲ ਅੱਜ ਭੁਜੀਆ ਨਹੀਂ ਹੈਗੀ, ਅੱਜ ਮੇਰੇ ਕੋਲ ਕੱਲੀਆਂ ਪਾਪੜੀਆਂ ਨੇ। ਅੱਜ ਆਪਾਂ ਇਹਨਾਂ ਦੀ ਉਹ ਬਣਾਵਾਂਗੇ, ਕੱਲੀਆਂ ਪਾਪੜੀਆਂ ਦੀ ਉਹ। ਤੇ 2 ਵੱਜ ਗਏ, ਬੱਚਿਆਂ ਨੂੰ ਲੱਗੀ ਹੋਈ ਹੈ ਭੁੱਖ, ਕਹਿੰਦੇ ਮੰਮਾ ਭੁੱਖ ਲੱਗੀ ਹੋਈ ਆ, ਫਿਰ ਮੈਂ ਚੱਲ ਇਹੀ ਬਣਾ ਲੈਂਦੀ ਹਾਂ। ਇਹ ਚੌਪਰ ਵਧੀਆ ਵੈਸੇ, ਉਹ ਧਾਗੇ ਵਾਲੇ ਚ ਤਾਂ ਥੋੜਾ ਜਿਹਾ ਡਰ, ਮੇਰੇ ਦੋ ਖਰਾਬ ਹੋ ਗਏ, ਧਾਗੇ ਟੁੱਟ ਗਏ ਦੋ ਵਾਰ। ਉਹ ਦੋ ਵਾਰ ਮੈਂ ਧਾਗਾ ਪਵਾਇਆ ਵੀ ਆ, ਪਰ ਉਹ ਗੱਲ ਜੀ ਨਹੀਂ ਬਣੀ ਹੈਗੀ। ਵੈਸੇ ਇਹ ਸਹੀ ਆ। ਮਿਰਚਾਂ ਦੀ ਧਾਸ ਚੜ ਗਈ। ਹੁਣ ਬਣਾਈ ਵੀ ਕੀ ਕੀ ਜਾਵੇ ਰੋਜ਼। ਇੱਕ ਇਹਨਾਂ ਨੇ ਫਿਰ ਹੁਣ ਜਾਣਾ ਬਰਥਡੇ ਤੇ, ਸਾਡੇ ਗੁਆਂਢੀਆਂ ਦੇ ਘਰੇ ਬਰਥਡੇ ਅੱਜ। ਤੁਸੀਂ ਉਹ ਦੇਖੀ ਵੀ ਆ, ਹਨਾ, ਦੇਖੇ ਨੇ ਉਹ ਤੁਸੀਂ ਸਵਾ, ਜਿਨ੍ਹਾਂ ਦਾ ਅਸੀਂ ਮਖੌਲ ਕਰਦੀਆਂ ਸੀਗੀਆਂ, ਅੱਜ ਉਹਦੇ ਬੇਟੇ ਦਾ ਬਰਥਡੇ ਆ, ਹਰਪ੍ਰੀਤ ਦੇ। ਅੱਜ ਉਹਨੇ ਸਿਰਫ ਬੱਚਿਆਂ ਨੂੰ ਇਨਵਾਈਟ ਕੀਤਾ, ਸਾਨੂੰ ਨਹੀਂ ਕੀਤਾ। ਦੇਖ ਲੈ ਹਰਪ੍ਰੀਤ, ਤੂੰ ਸਾਨੂੰ ਨਹੀਂ ਬੁਲਾਇਆ ਅੱਜ। ਓਹੋ, ਅੱਜ ਹਰਪ੍ਰੀਤ ਨੇ ਸਾਨੂੰ ਨਹੀਂ ਬੁਲਾਇਆ, ਅੱਜ ਬੱਚਿਆਂ ਨੂੰ ਬੁਲਾਇਆ। ਅੱਜ ਕਹਿੰਦੀ ਦੀਦੀ ਬੱਚਿਆਂ ਨੂੰ ਪਾਰਟੀ ਕਰਨੀ ਆ, ਅੱਜ ਹੋਰ ਨਹੀਂ ਕਿਸੇ ਨੂੰ ਵੀ ਸੱਦਣਾ ਹੈਗਾ। ਹਾਂ ਚੱਲ ਕੋਈ ਨਾ, ਬੱਚਿਆਂ ਨਾਲ ਬੱਚੇ ਹੀ ਖੁਸ਼ ਚਾਹੀਦੇ ਨੇ। ਕਿਹਨੂੰ ਕਿਹਨੂੰ ਦੇ ਬੱਚਿਆਂ ਨੂੰ ਘਰੇ ਰਹਿ ਕੇ ਭੁੱਖ ਲੱਗਦੀ ਆ ਬਈ ਬਹੁਤ ਜ਼ਿਆਦਾ। ਪਰ ਮੈਂ ਅੱਜ ਨਾ ਵਿਚਾਰਿਆਂ ਨੂੰ ਸਾਜਰੇ ਰੋਟੀ ਖਵਾਤੀ ਸੀਗੀ। ਅੱਜ ਮੈਂ ਸਾਜਰੇ ਕੰਮ ਨਿਬੇੜ ਲਏ ਸੀਗੇ, ਕਿਉਂਕਿ ਸ਼ਾਇਦ ਦੇ ਪਾਪਾ ਅੱਜ ਘਰ ਹੈ ਨਹੀਂ ਸੀਗੇ। ਤੁਹਾਨੂੰ ਪਤਾ ਮੈਂ ਸਾਜਰੇ ਹੀ ਕੱਪੜੇ ਵੀ ਧੋ ਲਏ ਸੀਗੇ ਤੇ ਮੈਂ ਮਨਪ੍ਰੀਤ ਦੀਦੀ ਨੂੰ ਸੂਟ ਦਿੱਤਾ ਹੋਇਆ ਸੀ ਸਿਲਾਈ ਕਰਨ ਲਈ, ਤੇ ਉਹ ਵੀ ਦੀਦੀ ਨੇ ਸਿਲਾਈ ਕਰਤਾ, ਉਹ ਵੀ ਮੈਂ ਧੋ ਲਿਆ। ਮੈਂ ਜਾਣਾ ਸੀਗਾ ਅੱਜ ਆਪਣੀ ਮਾਸੀ ਕੋਲ, ਮਤਲਬ ਕਿ ਪੇਕਿਆਂ ਨੂੰ ਜਾਣਾ, ਅੱਜ ਮਾਸੀ ਕੋਲ ਜਾਣਾ ਸੀਗਾ, ਪਰ ਦੀਦੀ ਨੇ ਅੱਜ ਟਾਈਮ ਨਾਲ ਸੂਟ ਨਹੀਂ ਸਿਲਾਈ ਕੀਤਾ। ਮੈਂ ਦੀਦੀ ਨੂੰ 11 ਵਜੇ ਦਾ ਟਾਈਮ ਦਿੱਤਾ ਸੀਗਾ, ਦੀਦੀ ਨੇ ਸੂਟ ਦਿੱਤਾ 2 ਵਜੇ, ਤਾਂ ਕਰਕੇ ਅਸੀਂ ਹੋ ਗਏ ਲੇਟ। ਨਹੀਂ ਮੈਂ ਅੱਜ ਜਾਣਾ ਸੀਗਾ, ਮੈਂ ਸੋਚਿਆ ਸੀ ਵੀ ਚੱਲ ਅੱਜ ਚਲੇ ਜਾਵਾਂਗੇ, ਵੀ ਰਾਤ ਮਾਸੀ ਕੋਲ ਰਵਾਂਗੇ, ਪਰ ਹੁਣ ਮੈਂ ਦੇਖੂੰਗੀ, ਆਪਣੀ ਮਾਸੀ ਕੋਲ ਉਦੋਂ ਰਹੂੰਗੀ ਜਦੋਂ ਵਾਪਸ ਆਉਣਾ ਹੋਊਗਾ ਨਾ ਉਰੇ ਨੂੰ, 3-4 ਦਿਨ ਬਾਅਦ ਪਿੰਡ ਰਹਿ ਕੇ ਫਿਰ ਇੱਕ ਰਾਤ ਮਾਸੀ ਕੋਲ ਵੀ ਲਾਉਂਗੀ। ਕਿਹਨੂੰ ਕਿਹਨੂੰ ਟੇਸਟੀ ਲੱਗਦੀਆਂ ਨੇ? ਛੋਟਾ ਰਹਿ ਜਾਣਾ ਭਾਂਡਾ, ਬੜੇ ਚ ਬਣਾਉਣਾ, ਮਿਕਸ ਨਹੀਂ ਨਾ ਹੋਣਾ ਚੰਗੀ ਤਰ੍ਹਾਂ। ਇਹਨੇ ਲਾਲ ਟਮਾਟਰ, ਪਿਆਜ਼, ਹਰੀ ਮਿਰਚ, ਇਹਨਾਂ ਨੂੰ ਆਪਾਂ ਵਿੱਚ ਕਰ ਲਾਂਗੇ ਇਹਨਾਂ ਦੇ ਮਿਕਸ। ਇੰਨੇ ਕੁ ਰੱਖ ਲਾਂਗੇ, ਇੰਨੇ ਕੁ ਆਪਾਂ ਜਿਹੜੀ ਸ਼ਾਮ ਨੂੰ ਥੋੜੀ ਜਿਹੀ ਕੁਛ ਬਣਾਵਾਂਗੇ ਦਾਲ ਸਬਜ਼ੀ, ਉਹਨੂੰ ਤੜਕਾ ਲਾ ਲਾਂਗੇ। ਇਹਦੇ ਵਿੱਚ ਪਾਵਾਂਗੇ ਹੁਣ ਸੌਸ।
ਕਿਹਨੂੰ ਕਿਹਨੂੰ ਵਧੀਆ ਲੱਗਦਾ ਹੈ ਜੀ? ਮੈਨੂੰ ਤਾਂ ਬਹੁਤ ਟੇਸਟੀ ਲੱਗਦੀ ਹੈ ਇਹ, ਕਿਉਂਕਿ ਜੇ ਨਾ ਹੋਵੇ ਕੁਛ ਖਾਣ ਨੂੰ, ਜਲਦੀ ਜਲਦੀ ਫਿਰ ਬਣਾ ਲਵੇ। ਇਹਦੇ ਵਿੱਚ ਹੁਣ ਆਪਾਂ ਸੌਸ ਪਾ ਲੈਣੀ ਹੈ। ਥੋੜ੍ਹਾ ਜਿਹਾ ਪਾਵਾਂਗੇ ਬਾਅਦ ਵਿੱਚ ਆਹ ਚਾਟ ਮਸਾਲਾ। ਮੇਰੇ ਨਾ ਹੁਣ ਸੌਸ ਵਗੈਰਾ ਵੀ ਖਤਮ ਹੀ ਹੋ ਗਈ, ਬਸ ਥੋੜ੍ਹੀ ਬਹੁਤੀ ਰਹਿੰਦੀ ਆ। ਸੌਦੇ ਲਿਆਉਣੇ ਵਾਲੇ ਹੋਏ ਹੋਏ ਨੇ, ਲਿਆਵਾਂਗੇ ਜੀ ਆਪਾਂ। ਹੁਣ ਪਹਿਲਾਂ ਜਾ ਆਈਏ, ਆ ਕੇ ਹੀ ਲਿਆਵਾਂਗੇ ਹੁਣ ਤਾਂ, ਕਿਉਂਕਿ ਹੁਣ ਤਾਂ ਇੰਨੀ ਜ਼ਰੂਰਤ ਨਹੀਂ ਪੈਣੀ ਹੈਗੀ। ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੋਊਗੀ ਫਿਰ ਉਹ ਆਪਾਂ ਆ ਕੇ ਹੀ ਲਿਆਵਾਂਗੇ। ਓਹੋ, ਥੱਲੇ ਡੁੱਲ ਗਈ। ਚਮਕੌਰ ਸਾਹਿਬ ਦੀ ਸਭਾ ਤੇ ਕੌਣ ਕੌਣ ਗਿਆ ਜੀ ਅੱਜ? ਮੈਂ ਤਾਂ ਬਾਅਦ ਚ ਜਾਊਂਗੀ ਚਮਕੌਰ ਸਾਹਿਬ, ਤਾਂ ਜਾ ਕੇ ਤਾਂ ਆਵਾਂਗੇ, ਪਰ ਬਾਅਦ ਚ ਜਾ ਕੇ ਆਵਾਂਗੇ। ਚਲੋ ਜੀ, ਹੁਣ ਮੈਂ ਤੁਹਾਨੂੰ ਫਿਰ ਮਿਲਦੀ ਹਾਂ।
ਬੇਲਪੂਰੀ ਹੋ ਗਈ ਸੀਗੀ ਆਪਣੀ ਤਿਆਰ ਤੇ ਇੱਥੇ ਸਹਿਜ ਬੈਠ ਗਈ ਸੀਗੀ। ਇਹਨੇ ਆਪਣੀ ਗੁਲਜਾਂ ਕੱਢ ਲਈਆਂ ਸੀਗੀਆਂ ਤੇ ਵੈਸੇ ਰਜਾਈ ਦੇ ਵਿੱਚੇ ਪਏ ਸੀਗੇ ਸਵੇਰ ਦੇ, ਜਦੋਂ ਦੇ ਇਹ ਨਹਾਏ ਸੀ, ਟੀਵੀ ਦੇਖ ਰਹੇ ਸੀ। ਇੱਥੇ ਪਿਆ ਸੀਗਾ ਅਵੀਜੋਤ। ਤੇ ਹਾਂਜੀ, ਮੇਰੇ ਚੈਨਲ ਤੇ ਨਿਊ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਔਰ ਮਿਲਾਂਗੇ ਜੀ ਹੁਣ ਆਪਾਂ ਕੱਲ੍ਹ ਨੂੰ ਨਿਊ ਵੀਡੀਓ ਦੇ ਨਾਲ ਔਰ ਨਵੀਂ ਸ਼ੁਰੂਆਤ ਦੇ ਨਾਲ। ਆਜੋ ਜੀ, ਤੁਸੀਂ ਵੀ ਕਰੋ ਇੰਜੋਏ, ਖਾਓ ਜੀ ਸਾਡੇ ਨਾਲ ਬੇਲਪੂਰੀ। ਤੇ ਮਿਲਾਂਗੇ ਜੀ ਹੁਣ ਆਪਾਂ ਕੱਲ੍ਹ ਨੂੰ। ਤੇ ਇਹ ਵਲੌਗ ਦਾ ਅੱਜ ਇੱਥੇ ਹੀ ਕਰਦੇ ਆ ਆਪਾਂ ਐਂਡ। ਤੇ ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਓਕੇ ਜੀ, bye bye, take care, bye bye.